ਮੰਮਾ, ਪਏ ਜੇ?
ਹਾਂ ਪੁੱਤ।
ਕੀ ਹੈ, ਉੱਠੋ ਸਹੀ 2 ਮਿੰਟ।
ਉੱਠਣਾ ਕੀ ਆ ਪੁੱਤ, ਤੇਰੇ ਪਿਓ ਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ ਨਾ, ਮੇਰਾ ਤੇ ਕੁਛ ਕਰਨ ਨੂੰ ਜੀ ਨਹੀਂ ਕਰਨ ਡਿਆ।
ਚੱਲ ਛੱਡ, ਕੋਈ ਨਹੀਂ, ਹੁਣ ਤੈਨੂੰ ਪਤਾ ਹੀ ਹੈ ਰੋਜ਼ ਦਾ ਕੰਮ ਵਾ।
ਪੁੱਤ ਵੇਖ, ਮੇਰੀ ਗੱਲ ਸੁਣ, ਹੁਣ ਤੇ ਤੂੰ ਵੀ ਜਵਾਨ ਹੋ ਗਿਆ ਵਾ, ਹੁਣ ਨਹੀਂ ਮੇਰੇ ਕੋਲ ਬੇਇੱਜ਼ਤੀ ਕਰਾਈ ਜਾਂਦੀ। ਬਥੇਰਾ ਚਿਰ ਮੈਂ ਕਰਾ ਲਈ ਆ। ਐਦਾਂ ਦਾ ਕੱਚਾ ਕੰਨਾਂ ਦਾ, ਐਦਾਂ ਦਾ ਬੰਦਾ ਵੀ ਹੁੰਦਾ ਵਾ ਕਿਸੇ ਦਾ? ਉਹਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਮੇਰਾ ਘਰ ਵਾ, ਮੇਰੀ ਜਨਾਨੀ ਆ, ਮੇਰਾ ਬੱਚਾ ਵਾ। ਝੂਠ ਬੋਲਦੇ ਮੇਰੇ ਨਾਲ, ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਮੇਰੇ ਦੁਆਲੇ ਹੋ ਜਾਂਦਾ ਆਣ ਕੇ। ਇਹੋ ਜਿਹੇ ਬੰਦੇ ਨਾਲ ਕੱਟਣੀ ਪਤਾ ਕਿੰਨੀ ਔਖੀ ਆ? ਤੈਨੂੰ ਕੀ ਪਤਾ ਵਾ? ਮੈਂ ਤਾਂ ਮਰ ਮਰ ਕੇ ਜੀਣ ਡਈ। ਆਂਦਾ ਸੀ ਆਪਣੇ ਭਰਾ ਨੂੰ ਝੋਲੇ ਭਰ ਕੇ ਦੇ ਤੇ। ਦੱਸ, ਚੰਗੇ ਭਲੇ ਰੱਜੇ ਪੁੱਜੇ ਸਰਦਾਰ ਵਾ, ਮੈਂ ਉਹਨਾਂ ਦੇ ਝੋਲੇ ਕਾਹਦੇ ਭਰਨੇ ਵਿਚਾਰਿਆਂ ਦੇ?
ਯਾਰ, ਇਹ ਨਾ ਇੱਕ ਕਸੂਰ ਪਿਓ ਦਾ ਵੀ ਨਹੀਂ ਹੈ, ਇਹ ਜਿਹੜੇ ਗਵਾਂਢੀ ਆ ਨਾ, ਕਿ ਜੇ ਤੁਸੀਂ ਦੱਸਣੇ ਕੋਈ ਚੰਗੀ ਮੱਤ ਦੇ ਦੋ। ਉਧਰੋਂ ਚਾਚੇ ਨੇ ਪਿਆ ਕੇ ਤੇ ਬਾਅਦ 'ਚ ਗੱਲਾਂ ਕਰ ਕੁਰ ਕੇ ਤੇ ਪੰਪ ਦੇ ਕੇ ਤੇ ਘਰ ਘਲਾ ਦੇਣਾ।
ਮੇਰੀ ਗੱਲ ਸੁਣ ਪੁੱਤ, ਗਵਾਂਢੀਆਂ ਦਾ ਵੀ ਕੋਈ ਕਸੂਰ ਨਹੀਂਗਾ। ਕਮ ਸੇ ਕਮ ਬੰਦੇ ਨੂੰ ਆਪਣੇ ਸਟੈਂਡ ਤੇ ਰਹਿਣਾ ਚਾਹੀਦਾ ਵਾ। ਉਹ ਜੇ ਆਪਣੀ ਜਨਾਨੀਆਂ ਦੀਆਂ ਗੱਲਾਂ ਮੰਨਦਾ ਵਾ ਤੇ ਇਹਨੂੰ ਨਹੀਂ ਪਤਾ ਵੀ ਮੈਂ ਵੀ ਆਪਣੀ ਜਨਾਨੀ ਦੀ ਗੱਲ ਮੰਨਾਂ ਕੋਈ?
ਗਲਤੀ ਤੁਹਾਡੇ ਪਿਓ ਦੀ ਵੀ ਆ। ਪਿਓ ਨੂੰ ਨਹੀਂ ਪਤਾ ਸਾਡਾ ਘਰ ਵਾ ਤੇ ਸਾਡੇ ਟੱਬਰ ਦੇ ਜੀ ਆ।
ਗੱਲ ਤੇ ਉਹੀ ਆ। ਪੁੱਤ, ਮੇਰੇ ਕੋਲ ਤਾਂ ਨਹੀਂ ਉੱਠਿਆ ਜਾਣ ਡਿਆ ਅੱਜ ਮੰਜੀ ਤੋਂ, ਤੇ ਜਾਂ ਮੇਰਾ ਪੁੱਤ ਰੋਟੀ ਮੈਂ ਪਕਾਈ ਆ ਤੇ ਜਾ ਕੇ ਤੇ ਖਾ ਲਾ। ਮੇਰੇ ਕੋਲ ਨਹੀਂ ਉੱਠਿਆ ਜਾਂਦਾ, ਮੈਨੂੰ ਤੇ ਇਦਾਂ ਲੱਗਦਾ ਜਿੱਦਾਂ ਮੈਂ ਮਰ ਹੀ ਜਾਣਾ ਵਾ।
ਉਹ ਹਾਂ ਗੱਲਾਂ ਕਰਦੇ ਚੰਗੇ ਨਹੀਂ ਲੱਗੀਦਾ, ਤੇ ਇਹ ਕੋਈ ਗੱਲ ਦਾ ਹੱਲ ਲੱਭੀਏ।
ਗੱਲ ਦਾ ਹੱਲ ਕੀ ਲੱਭੀਏ ਪੁੱਤ, ਮੈਨੂੰ ਤੇ ਆਪ ਕੁਛ ਸਮਝ ਨਹੀਂ ਗਈ ਆਉਂਦੀ ਵੀ ਕੀ ਕਰਾਂ ਤੇ ਕੀ ਨਾ ਕਰਾਂ। ਲਾਈ ਲੱਗ ਜਿਹਾ ਹੈਗਾ ਵਾ, ਜਿਹੜਾ ਕੋਈ ਮਗਰ ਲਾਉਂਦਾ ਉਹਦੇ ਮਗਰ ਲੱਗ ਜਾਂਦਾ ਵਾ। ਚੰਗੀ ਗੱਲ ਤੇ ਕੋਈ ਕਰਦਾ ਹੀ ਨਹੀਂਗਾ। ਤੇ ਕੀ ਸੋਚ ਕੇ ਜੀਵਾਂ ਹੁਣ ਮੈਂ? ਮੇਰਾ ਤਾਂ ਹੁਣ ਜੀ ਕਰਦਾ ਵਾ ਨਾ ਮੈਂ ਮਰ ਹੀ ਜਾਵਾਂ ਬਸ।
ਉਹ ਹਾਂ ਗੱਲਾਂ ਮੈਂ ਕਿੰਨੀ ਵਾਰੀ ਕਿਹਾ ਨਾ ਕਰ। ਕੋਈ ਨਾ, ਜਾਨਾ ਮੈਂ, ਤੂੰ ਲੰਮੇ ਪੈ, ਆ ਗੱਲਾਂ ਨਾ ਕਰੀ।
ਉਹ ਜਾ ਰੋਟੀ ਖਾ ਤੂੰ ਜਾ ਕੇ। ਹਾਂ।
ਕੀ ਕਰਾਂ ਹੁਣ? ਇੱਕ ਤਾਂ ਪਿਓ ਨੂੰ ਨਹੀਂ ਪਤਾ ਲੱਗਦਾ ਬੋਲਣ ਲੱਗਿਆ ਕਿ ਅੱਗੇ ਕੌਣ ਵਾ ਤੇ ਕੌਣ ਨਹੀਂ। ਇੱਕ ਮੈਨੂੰ ਆਪਣੀ ਮਾਂ ਵੱਲ ਵੇਖ ਕੇ ਬਹੁਤ ਤਰਸ ਆਉਣ ਡਿਆ ਕਿ ਜਦੋਂ ਆਉਂਦਾ ਆ ਕੇ ਮਾਂ ਦੇ ਗਲ, ਜਦੋਂ ਆਉਂਦਾ ਆ ਕੇ ਮਾਂ ਦੇ ਗਲ। ਯਾਰ, ਰੋਜ਼ ਦਾ ਹੀ ਕੰਮ ਹੋ ਗਿਆ, ਮੈਨੂੰ ਬਹੁਤ ਖਿੱਚ ਚੜ੍ਹਨ ਡਿਆ ਪਈ ਹੁਣ। ਤੇ ਇੱਕ ਮਾਂ ਮੇਰੀ ਰੋ ਰੋ ਦਾ ਬੁਰਾ ਹਾਲ ਹੋਣ ਡਿਆ ਵਾ। ਏਦਾਂ ਕਰਦਾ, ਮਾਸੀ ਨੂੰ ਸੱਦਦਾ ਫੋਨ ਕਰਕੇ, ਦੱਸਦਾ ਗੱਲਬਾਤ ਉਹਨਾਂ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ। ਹੋਰ ਕੀ ਹਾਲ ਜੇ? ਠੀਕ ਜੇ? ਠੀਕ ਆ, ਠੀਕ ਆ। ਤੇ ਘਰੇ ਆਇਓ ਮਾੜਾ ਜਿਹਾ, ਮੰਮਾ ਠੀਕ ਨੀ ਗੇ। ਕੁੱਖ ਨੀ, ਉਹ ਮਾੜਾ ਜਿਹਾ ਨਾ ਬੁਖਾਰ ਜਿਹਾ ਆਇਆ ਸੀ ਉਹਨਾਂ ਨੂੰ। ਹਾਂਜੀ, ਤੇ ਵਾਹਵਾ ਹੀ ਬਿਮਾਰ ਵਾ। ਅੱਛਾ ਅੱਛਾ, ਠੀਕ ਜੇ। ਚਲੋ ਆ ਜਾਓ ਫਿਰ ਤੁਸੀਂ। ਹਾਂਜੀ, ਓਕੇ ਓਕੇ। ਆ ਗਿਆ, ਆ ਗਿਆ। ਸਤਿ ਸ਼੍ਰੀ ਅਕਾਲ ਮਾਸੀ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਹਾਂ, ਵਧੀਆ, ਠੀਕ ਠਾਕ।
ਆ ਜਾਓ, ਆ ਜਾਓ।
ਠੀਕ ਠਾਕ ਆ?
ਹਾਂਜੀ ਹਾਂਜੀ।
ਆ ਜਾ ਮੇਰਾ ਪੁੱਤ।
ਚਲੋ ਮਾਸੀ ਜੀ, ਬਹਿ ਜਾਓ।
ਮੰਮਾ।
ਭੈਣ ਸੁੱਤੀ ਆ?
ਲੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੇਰੀ ਭੈਣ ਆਈ ਆ।
ਹੋਰ ਕੀ ਹਾਲ ਵਾ?
ਠੀਕ ਵਾ ਹਾਲ ਤੇ ਮੇਰਾ। ਲੈ ਦੱਸ, ਤੂੰ ਫੋਨ ਨਹੀਂ ਕੀਤਾ ਆਉਣ ਲੱਗੀ ਨੇ?
ਲੈ, ਫੋਨ ਕਾਹਦਾ ਕਰਨਾ ਸੀਗਾ? ਤੂੰ ਤੇ ਕੋਈ ਦੱਸਣਾ ਨਾ ਹੋਇਆ।
ਹਾਏ ਹਾਏ, ਕੀ ਦੱਸਣਾ ਸੀ ਤੈਨੂੰ ਮੈਂ?
ਮੈਂ ਫੋਨ ਕੀਤਾ ਸੀਗਾ ਮਾਸੀ ਹੁਣਾਂ ਨੂੰ।
ਉਹਦੇ ਦਾ ਫੋਨ ਆਇਆ ਸੀ ਮੈਨੂੰ।
ਅੱਛਾ, ਉਹਦੇ ਨੇ ਫੋਨ ਕੀਤਾ ਵਾ?
ਆਹੋ। ਤੇ ਮੇਰੇ ਕੋਲ ਫਿਰ ਰਿਹਾ ਜਾਂਦਾ ਸੀਗਾ।
ਮੈਂ ਕੀਤਾ ਸੀ।
ਲੈ ਦੱਸ।
ਹਾਂ।
ਮੈਨੂੰ ਦੱਸ ਹੀ ਦਿੰਦਾ ਕਮਲਿਆ, ਮੈਂ ਉੱਠ ਕੇ ਕੋਈ ਉੱਥੇ ਠੰਡਾ ਠੰਡਾ ਮੰਗਾ ਲੈਂਦੀ।
ਦੱਸ ਕੀ ਲੋੜ ਆ ਠੰਡੇ ਦੀ? ਕੋਈ ਲੋੜ ਨਹੀਂ ਆ। ਤੇ ਐਦਾਂ ਦੱਸ ਵੀ ਤੂੰ ਹੁਣ ਕਿੱਦਾਂ ਵਾ, ਤੂੰ ਆਪਣੀ ਸੁਣਾ।
ਮੈਂ ਠੀਕ ਵਾਂ, ਮੈਨੂੰ ਕੀ ਹੋਇਆ ਵਾ?
ਹੋਇਆ ਵਾ ਤੈਨੂੰ। ਦੱਸ ਕਿਹੋ ਜਿਹੀਆਂ ਗੱਲਾਂ ਕਰਦੀ ਹੌਲੀ ਹੌਲੀ।
ਉਹਦੇ ਕਹਿੰਦਾ ਬੁਖਾਰ ਚੜਿਆ ਮੰਮੀ ਨੂੰ।
ਆਹ।
ਬੁਖਾਰ ਇਹ ਤੇ ਸ਼ਦਾਈ ਆ। ਤੂੰ ਕਿਉਂ ਫੋਨ ਕੀਤਾ ਪੁੱਤ ਮਾਸੀ ਨੂੰ?
ਲੈ, ਅਸੀਂ ਮਿਲਣ ਆ ਗਏ ਆ ਤੇ ਦੱਸ ਇਹ ਚ ਕੋਈ ਮਾੜੀ ਗੱਲ ਹੋ ਗਈ ਆ?
ਉਹ ਨਹੀਂ ਨਹੀਂ, ਮਿਲਣ ਆ ਗਏ, ਮੈਨੂੰ ਤੇ ਚਾਅ ਚੜ ਗਿਆ ਵੇਖ ਕੇ ਤੁਹਾਡੇ ਵੱਲ।
ਆਹੋ, ਤੇ ਫਿਰ ਤੂੰ ਮੁੰਡੇ ਦੁਆਲੇ ਹੋਈ ਜਾਂਦੀ ਮਿੰਟ ਦੇ।
ਉਹੋ ਜਿਹੀ ਨਹੀਂ ਗੱਲ ਕੋਈ ਵੀ, ਪਰ ਮੈਨੂੰ ਇਹ ਵੀ ਤੰਗੀ ਕਿਉਂ ਦਿੱਤੀ ਤੁਹਾਨੂੰ ਇਹਨੇ?
ਆ ਵੇਖ ਕਿੱਦਾਂ ਅਜੇ ਤੱਕ ਤਪਣ ਡਈ ਹੈ, ਹੈਂ, ਕਿੱਦਾਂ ਗਰਮ ਵਾ ਕਿਤੇ ਸਰੀਰ।
ਨਾ ਉੱਠ ਕੇ ਦਵਾਈ ਲੈਣ ਜਾਣਾ ਨਾ ਕੁਛ।
ਨਾ ਕੀ ਗੱਲ ਵਾ, ਗੱਲ ਤੇ ਦੱਸ।
ਚੱਲ ਮੈਂ ਪਾਣੀ ਲਿਆਵਾਂ, ਬਹਿ ਜਾ ਤੂੰ।
ਤੂੰ ਰਹਿਣ ਦੇ ਪਾਣੀ, ਪਾਣੀ ਪੀ ਲੈਨੇ ਆ, ਐਡੀ ਕੋਈ ਤੇਲ ਲੱਗੀ ਅਜੇ ਸਾਨੂੰ। ਦੱਸ ਪਹਿਲਾਂ ਗੱਲ ਵੀ ਗੱਲ ਕੀ ਆ?
ਗੱਲ ਤੇ ਕੋਈ ਵੀ ਨੀ ਗੀ।
ਹਾਂ।
ਮੈਂ ਸੱਚ ਸੱਚੀ ਦੱਸ ਦੱਸਦੀ।
ਇਹ ਐਵੇਂ ਸ਼ਦਾਈ ਨੇ ਫੋਨ ਕਰਤਾ ਹੈ।
ਸੱਚ ਸੱਚ ਦੱਸ ਦੇ।
ਨਹੀਂ, ਫੋਨ ਕਰਤਾ, ਫੋਨ ਕਰਤਾ, ਦੱਸ ਕੇ ਓਪਰੇ ਨੂੰ ਫੋਨ ਕੀਤਾ ਵਾ? ਮਾਸੀ ਆ ਮੈਂ ਉਹਦੀ, ਤੇਰੀ ਭੈਣ ਵਾਂ ਮੈਂ, ਹੈਂ, ਕੋਈ ਦੂਰ ਦਾ ਰਿਸ਼ਤਾ ਵਾ? ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਨੀ ਤੇ ਹੋਰ ਤੂੰ ਕਿਹਦੇ ਨਾਲ ਕਰਨੀ ਆ?
ਜੇ ਸੁਣਨਾ ਹੀ ਚਾਹੁੰਦੀ ਆ ਨਾ ਤੇ ਸੁਣ ਲਾ ਫਿਰ। ਹੈਂ, ਹੁਣ ਦੱਸ, ਤੇਰਾ ਪ੍ਰਾਹੁਣਾ ਵੀ ਨਾਲ ਆਇਆ, ਇਹ ਕੀ ਆਖੂਗਾ ਵੀ ਭੈਣ ਜੀ ਕਿਹੋ ਜਿਹੀਆਂ ਗੱਲਾਂ ਕਰਦੀ ਆ।
ਕੋਈ ਗੱਲ ਨਹੀਂ ਆ, ਪ੍ਰਾਹੁਣੇ ਤੇਰਾ ਕੋਈ ਫਿਕਰ ਕਰ, ਉਹ ਤੈਨੂੰ ਆਪਣੀ ਭੈਣ ਮੰਨਦਾ, ਜਿੱਦਾਂ ਮੇਰੀ ਭੈਣ ਹੁਣ ਉਦਾਂ ਤੂੰ ਉਹਦੀ ਭੈਣ ਵਾ। ਤੇ ਤੂੰ ਗੱਲ ਦੱਸ ਵੀ ਗੱਲ ਕੀ ਆ?
ਗੱਲ ਕਾਹਦੀ ਹੋਣੀ ਆ, ਤੇਰਾ ਭਾਜੀ ਕੰਨਾਂ ਦਾ ਬੜਾ ਕੱਚਾ ਵਾ। ਮੈਂ ਤੇ ਨਾ ਗੱਲਾਂ ਲੁਕਾ ਲੁਕਾ ਕੇ, ਲੁਕਾ ਲੁਕਾ ਕੇ ਇੱਥੋਂ ਤੱਕ ਆ ਗਈ ਆ, ਤੇ ਹੁਣ ਨਹੀਂ ਉਹ ਗੱਲਾਂ ਬਰਦਾਸ਼ਤ ਹੁੰਦੀਆਂ।
ਤੇ ਕਿਉਂ ਕਰਦੀ ਆ?
ਹੁਣ ਤੇ ਮੁੰਡਾ ਵੀ ਜਵਾਨ ਹੋ ਗਿਆ ਸੁੱਖ ਨਾਲ।
ਆਹੋ।
ਤੇ ਜਦੋਂ ਆਣ ਕੇ ਮੇਰੀ ਬੇਇੱਜ਼ਤੀ ਕਰਦਾ ਵਾ ਨਾ, ਮੇਰੇ ਹੱਥੀਂ ਪੈਂਦਾ ਵਾ, ਫਿਰ ਮੁੰਡਾ ਆ ਕੇ ਛਡਾਉਂਦਾ ਵਾ।
ਹਾਂ ਹਾਏ, ਨਹੀਂ ਇੱਥੋਂ ਤੱਕ ਕੰਮ ਪਹੁੰਚ ਗਿਆ ਵਾ?
ਹੋਰ ਕੀ।
ਹੈਂ, ਤੇ ਤੂੰ ਮੇਰੇ ਨਾਲ ਗੱਲ ਹੀ ਨਹੀਂ ਕਰਨੀ ਜ਼ਰੂਰੀ ਸਮਝੀ? ਦੱਸ।
ਗੱਲ ਕੀ ਕਰਾਂ, ਕੰਨਾਂ ਦਾ ਬੜਾ ਕੱਚਾ ਵਾ।
ਨੀ ਕੰਨਾਂ ਦਾ ਕੱਚਾ ਹੋਏ ਲੱਖ ਵਾਰੀ ਹੋਏ, ਹੱਥ ਚੁੱਕਣ ਦਾ ਕੰਮ ਹੋਇਆ ਹੈ? ਆਲਨੇ ਤੇਰਾ ਭਾਜੀ ਨੂੰ ਮੈਂ ਪੁੱਛਦੀ ਆ ਵੀ ਕਿਉਂ ਹੱਥ ਚੁੱਕਿਆ ਮੇਰੀ ਭੈਣ ਤੇ? ਜ਼ਬਾਨ ਨਹੀਂ ਹੈਗੀ ਮੂੰਹ ਦੇ ਵਿੱਚ? ਬੰਦਾ ਮੂੰਹ ਨਾਲ ਗੱਲ ਕਰੇ ਜਿਹੜੀ ਕਰਨੀ ਆ। ਕਿੱਡਾ ਬੁਰਾ ਕੰਮ ਆ, ਕਿੱਡਾ ਗਲਤ ਆ। ਤੇ ਜਿਹੜੇ ਨਿਕੰਮੇ ਬੰਦੇ ਹੁੰਦੇ ਆ ਨਾ, ਉਹਨਾਂ ਦਾ ਕੰਮ ਹੁੰਦਾ ਵਾ ਹੱਥ ਚੁੱਕਣਾ ਬੁੱਢੀ ਤੇ।
ਜੇ ਮੈਂ ਨਾ ਹੋਵਾਂ ਘਰ, ਘਰ ਤੇ ਬੜਾ ਕੁਛ ਹੋ ਜੇ।
ਲੈ ਦੱਸ, ਤੇ ਪੁੱਤ ਤੂੰ ਮੈਨੂੰ ਪਹਿਲਾਂ ਕਿਉਂ ਨਾ ਦੱਸਿਆ ਹੈ ਵੀ ਇੱਥੋਂ ਤੱਕ ਗੱਲ ਪਹੁੰਚ ਗਈ ਆ?
ਇਹ ਦੱਸਣ ਦਿੰਦੀ ਨਹੀਂ ਮੰਮੀ।
ਮੇਰੀ ਗੱਲ ਸੁਣ, ਉਹ ਜਿਹੜੀ ਗਵਾਂਢਣ ਵਾ ਨਾ, ਉਹਨੇ ਤੇ ਸਾਡੇ ਘਰ ਦਾ ਬੇੜਾ ਹੀ ਗਰਕ ਕਰਤਾ ਵਾ।
ਨਹੀਂ, ਆਹ ਜਿਹੜੀ ਲਾਗਲੀ ਗਵਾਂਢਣ ਵਾ?
ਆਹੋ।
ਜਿਹੜੇ ਮੂੰਹ ਕਾਰੇ ਦਾ।
ਉਹਨਾਂ ਘਰੋਂ ਪੈਗ ਲਾ ਕੇ ਨਾ ਤੇ ਚੁੱਕਣਾ ਦੇ ਦੇਣੀ ਹੁੰਦੀ ਉਹਨਾਂ ਨੇ, ਤੇ ਆ ਕੇ ਤੇ ਬਾਪੂ ਨੂੰ ਗਲ ਪੈ ਜਾਣਾ ਮਾਂ ਦੇ।
ਹਾਂ। ਹਾਂ। ਦੱਸ, ਐਡਾ ਹੀ ਕੰਨਾਂ ਦਾ ਕੱਚਾ ਹੈ, ਉਹ ਆਪਣੇ ਘਰ ਦਾ ਪਤਾ ਹੀ ਨਹੀਂ ਆ। ਤੇ ਉਹਨੇ ਦੱਸ ਕੀ ਲੈਣਾ ਈ? ਭਾਜੀ ਇੰਨਾ ਕੰਨਾਂ ਦਾ ਕੱਚਾ ਵਾ। ਐਦਾਂ ਕਰ, ਆਹ ਗਵਾਂਢਣ ਆ ਜਿਹੜੀ ਤੇਰੇ ਘਰ ਦੇ ਨਾਲ ਦੀ ਆ, ਹੁਣ ਨਾ ਤੂੰ ਮੈਨੂੰ ਡੱਕੀ ਨਾ, ਇੱਕ ਵਾਰ ਮੈਨੂੰ ਨਾ ਉਹਦਾ ਦੋ ਹੱਥ ਕਰ ਹੀ ਆਉਣ ਦੇ।
ਉਹ ਨਹੀਂ ਨਹੀਂ ਭੈਣ, ਐਦਾਂ ਦਾ ਕੁਛ ਨੀ ਗਾ ਕਰਨਾ।
ਲੈ।
ਕਿਉਂ ਨਹੀਂ ਕਰਨਾ ਇਦਾਂ ਦਾ ਕੁਛ ਦੱਸ?
ਠੀਕ ਆ ਨਾ? ਉਹ ਨਹੀਂ ਨਹੀਂ,
ਨਹੀਂ, ਜੇ ਉਹ ਜਨਾਨੀ ਨਹੀਂ ਸੁਧਰਦੀ ਫਿਰ ਉਹਨੂੰ ਸੁਧਾਰਨਾ ਹੀ ਪੈਣਾ ਵਾ।
ਜਨਾਨੀ ਕਲੀ ਦਾ ਨਹੀਂ ਕਸੂਰ, ਉਹਦੇ ਬੰਦੇ ਦਾ ਵੀ ਕਸੂਰ ਨਾਲ ਹੀ ਆ। ਦੋਵੇਂ ਜੀ ਇਸੇ ਕੰਮ ਤੇ ਹੋਏ ਆ।
ਤੇ ਬੰਦਾ ਮੇਰੀ ਗੱਲ ਸੁਣ, ਘਰੇ ਹੀ ਹੁਣੇ ਦੋਵੇਂ ਜੀ, ਕਿਤੇ ਗਏ ਤੇ ਨਹੀਂ ਆ? ਜਾ ਕੇ ਤਾਂ ਉਹਨਾਂ ਨੂੰ ਮੈਂ ਇੱਕ ਵਾਰੀ ਪੁੱਛ ਆਉਂਦੀ ਆ ਵੀ ਤੁਹਾਨੂੰ ਚਾਹੀਦਾ ਕੀ ਆ, ਕਿਉਂ ਨਹੀਂ ਉਹਨਾਂ ਦਾ ਘਰ ਵਸਣ ਦਿੰਦੇ ਤੁਸੀਂ, ਹੈ?
ਐਡੇ ਪੱਧਰੇ ਨਹੀਂ ਗੇ ਉਹ ਦੋਵੇਂ ਜੀ, ਜਾਂਦਿਆਂ ਉਹਨਾਂ ਦੋਵੇਂ ਪੋੜ ਚੁੱਕ ਕੇ ਤੇਰੇ ਸਿਰ ਦੇ ਵਾਲਾਂ ਨੂੰ ਪੈ ਜਾਣਾ ਵਾ।
ਨਾ ਮੇਰੇ ਸਿਰ ਦੇ ਵਾਲਾ ਪੈਣੇ, ਮੈਂ ਕਿਹੜੇ ਹੱਥ ਬੰਨੇ ਆ?
ਹੈਂ, ਐਡੀ ਜ਼ਬਾਨ ਵਾ ਉਹਦੀ, ਉਹਨੇ ਸਾਰਾ ਪਿੰਡ ਇਕੱਠਾ ਕਰ ਲੈਣਾ ਵਾ ਤੇ ਐਵੇਂ ਆਪਣੀ ਬੇਇੱਜ਼ਤੀ ਕਰਾਊਗਾ ਕਿਤੇ।
ਆਹ ਜ਼ਬਾਨ ਵਾ। ਮੇਰੀ ਗੱਲ ਸੁਣ, ਤੂੰ ਨਾ ਜ਼ਬਾਨ ਆਪਣੀ ਬੰਨ ਕੇ ਰੱਖੀ ਆ, ਤੂੰ ਨਾ ਹਰੇਕ ਦੇ ਗਾੜੀ ਐਨ ਗਊ ਬਣ ਕੇ ਰਹਿੰਦੀ ਆ। ਇਹ ਜ਼ਮਾਨਾ ਇਹੋ ਜਿਹਾ ਨਹੀਂ ਆ ਚੁੱਪ ਕੀਤਿਆਂ ਦਾ, ਠੀਕ ਵਾ ਨਾ? ਇੱਥੇ ਜਿੱਦਾਂ ਅਗਲੇ ਲੋਕੀ ਸਿੰਗ ਖੜੇ ਕਰਦੇ ਆ ਨਾ, ਉਹਨਾਂ ਨਾਲ ਕਰਨੇ ਪੈਂਦੇ ਆ, ਦੋ ਹੱਥ ਕਰਨੇ ਪੈਂਦੇ ਆ, ਫਿਰ ਜਾ ਕੇ ਸਮਝ ਆਉਂਦੀ ਅਗਲੇ ਨੂੰ। ਇਹ ਹੁਣ ਸਮਾਂ ਚੰਗਾ ਨਹੀਂ ਹੈਗਾ, ਜੇ ਆਪਾਂ ਚੁੱਪ ਕੀਤੇ ਰਹਿੰਦੇ ਨਾ ਤਾਂ ਅਗਲਾ ਕਹਿੰਦਾ ਵੀ ਇਹਨੂੰ ਕੋਈ ਅਕਲ ਹੀ ਨਹੀਂ ਆ, ਇਹਦੇ ਘਰ 'ਚ ਪਾਓ ਦਰਾਰ, ਪਾਓ ਫੁੱਟ ਤੇ ਉੱਥੇ ਐਸ਼ ਕਰੋ। ਹੈਂ, ਤੇਰਾ ਬੰਦਾ ਕੰਨਾਂ ਦਾ ਕੱਚਾ ਵਾ, ਹੁਣ ਤੂੰ ਭਰ ਹੋ ਜੇ ਬੰਦੇ ਦੇ ਕੰਨ, ਉਹ ਸੁਣੂਗਾ ਆਪਣੇ ਘਰ ਦੀ ਕੋਈ ਗੱਲ? ਕਦੇ ਵੀ ਨਹੀਂ ਸੁਣਨੀ ਉਹਨੇ।
ਇਹੋ ਤੇ ਗੱਲ ਮਾੜੀ ਆ, ਆਪਣਾ ਹੀ ਸਿੱਕਾ ਖੋਟਾ ਵਾ ਤੇ ਕਿਸ ਨੂੰ ਆਪਾਂ ਕੀ ਆਖੀਏ।
ਨਹੀਂ ਕਿਉਂ ਨਾ ਆਖੀਏ, ਉਹਨਾਂ ਦਾ ਮਤਲਬ ਕੋਈ ਨਹੀਂ ਆ ਤੇਰੇ ਘਰ ਦੇ ਵਿੱਚ ਪੁੱਟਣਾ ਦੇਣੀ, ਠੀਕ ਵਾ ਨਾ? ਦੂਜੀ ਗੱਲ ਇਹ ਕਿ ਤੂੰ ਮੈਨੂੰ ਇੱਕ ਵਾਰੀ ਜਾ ਲੈਂਦੇ ਉੱਥੇ ਬਸ, ਉਹਨਾਂ ਨੂੰ ਮੈਂ ਪੁੱਛਦੀ ਆ।
ਉਹ ਬਹਿ ਜਾ ਆਰਾਮ ਦੇ ਨਾਲ, ਤੂੰ ਜਾ ਕੇ ਵੱਖਰਾ ਤਮਾਸ਼ਾ ਲਾਣਾ ਵਾ।
ਲੈ ਦੱਸ,
ਮੈਂ ਤਾਂ ਇਹਨਾਂ ਬੰਦਾ ਝੁੱਲੂ ਆ ਹੈ ਜਿਹੜਾ ਨਾਲ ਜਿਹੜਾ ਜਨਾਨੀ ਦੇ ਉੱਤੇ।
ਉਹੋ ਤੇ ਮੈਂ ਇਹਨੂੰ ਸਮਝਾਉਣ ਡਈ ਆ। ਸਹੀ ਗੱਲ ਵਾ,
ਹੱਦ ਹੀ ਹੋ ਗਈ।
ਬਾਕੀ ਨਾ ਕਸੂਰ ਸਾਡੇ ਨਾਲ ਭਾਜੀ ਦਾ ਵਾ।
ਸਾਰਾ ਕਸੂਰ ਆਪਣੇ ਦਾ ਵਾ, ਕਿਸ ਨੂੰ ਆਪਾਂ ਕੀ ਕਹਿਣਾ ਜਦੋਂ ਇਹ ਕਿਸੇ ਦੀਆਂ ਜ਼ਿਆਦਾ ਗੱਲਾਂ ਸੁਣਦਾ ਉਹਦੇ
ਹਾਂ,
ਤੁਸੀਂ ਬਹੁਤ, ਮੈਂ ਆਇਆ ਪਾਣੀ ਲੈ ਕੇ।
ਘਰ ਬਹਿੰਦਾ ਵਾ। ਚੱਲ ਲੈ ਆ ਪੁੱਤ ਪਾਣੀ।
ਕੋਈ ਨਹੀਂ ਪਾਣੀ ਵੀ।
ਜਦੋਂ ਬਹਿੰਦਾ ਵਾ ਜਾ ਕੇ ਉੱਥੇ ਉਹਨਾਂ ਦੀਆਂ ਗੱਲਾਂ ਸੁਣਦਾ ਤਾਂ ਸੁਣਾਉਂਦੇ ਆ। ਜੇ ਇਹ ਚੰਗਾ ਹੋਵੇ ਤੇ ਉਹਨਾਂ ਨੂੰ ਕੀ ਲੋੜ ਆ ਚੁਗਲੀਆਂ ਕਰਨ ਦੀਆਂ?
ਲੋਕੀ ਤਾਂ ਵੇਖਦਾ ਤਮਾਸ਼ਾ, ਇਹ ਆਪਣਾ ਘਰ ਬਰਬਾਦ ਡਿਆ ਕਰਨ।
ਹੋਰ ਕੀ। ਪਰ ਆਹ ਗੱਲ ਇਹਦੇ ਦਿਮਾਗ 'ਚ ਕੌਣ ਪਾਵੇ ਵੀ ਲੋਕੀ ਤਮਾਸ਼ਾ ਵੇਖਦੇ ਆ। ਇਹ ਗੱਲ ਦਾ ਨਹੀਂ ਨਾ ਪਤਾ, ਇਸੇ ਗੱਲ ਨੇ ਤਾਂ ਸਾਡਾ ਘਰ ਇੱਥੋਂ ਤੱਕ ਲੈ ਆਂਦਾ। ਅਜੇ ਮੈਂ ਘਰੋਂ ਬਾਹਰ ਕਦੇ ਝਾਤੀ ਨੀ ਮਾਰੀ, ਚੁੱਪ ਕਰਕੇ ਆਪਣੇ ਘਰੇ ਰਹਿਨੀ ਆ। ਫਿਰ ਪਤਾ ਮੈਨੂੰ ਕੀ ਆਂਦਾ ਵਾ ਵੀ ਤੂੰ ਤਾਂ ਆਪਣੇ ਪੇਕੇ ਢੋਈ ਜਾਣ ਡਈ ਆ ਸਾਰਾ ਕੁਛ।
ਹਾਂ ਹਾਏ ਦੱਸ
ਇਹ ਤੇ ਗੱਲ ਮਾੜੀ ਆ, ਅਧੂਰਾ ਸੱਕ ਤੇ ਗਵਾਂਢੀਆਂ ਦੀ ਚੱਕ ਇਹ ਬੰਦੇ ਨੂੰ ਬਰਬਾਦ ਕਰਦੀ ਆ।
ਆਹ ਉਹੋ ਤੇ ਗੱਲ ਵਾ। ਹੁਣ ਚੰਗੇ ਭਲੇ ਪੇਕੇ ਆਪਣੇ ਰੱਜੇ ਪੁੱਜੇ, ਦੱਸ ਉਹਨਾਂ ਨੇ ਇੱਥੋਂ ਕੀ ਖੜਨਾ ਵਾ?
ਨਾ, ਉਹ ਤਾਂ ਕਹਿਣ ਡਈ ਆ ਵੀ ਦੱਸ ਤੂੰ ਝੋਲਿਆਂ 'ਚ ਪਾ ਕੇ ਪੇਕਿਆਂ ਨੂੰ ਕੀ ਦੇ ਆਉਣਾ ਵਾ, ਹੈ? ਤੇ ਤੇਰੇ ਪੇਕਿਆਂ ਨੇ ਝੋਲਿਆਂ ਨਾਲ ਰੱਜ ਜਾਣਾ ਵਾ, ਜਿਹਨਾਂ ਘਰਾਂ ਤੇਰੇ ਬੋਰੀਆਂ ਨਾਲ ਸੌਦਾ ਹੁੰਦਾ ਵਾ, ਹੈ?
ਉਹੋ ਤੇ ਗੱਲ ਵਾ।
ਹੱਦ ਹੀ ਹੋ ਗਈ ਆ। ਤੇ ਚੱਲ ਏਦਾਂ ਕਰ, ਤੂੰ ਹੁਣ ਗੁਆਂਢ ਤੇ ਨਹੀਂ ਜਾਣ ਦੇਣਾ ਮੈਨੂੰ, ਤੇ ਜੇ ਹੁਣ ਭਾਜੀ ਆਉਂਦੇ ਆ ਨਾ, ਉਹਨਾਂ ਨਾਲ ਤਾਂ ਗੱਲ ਕਰਨ ਦੇ।
ਚੱਲ ਕੋਈ ਨਹੀਂ, ਉਹ ਆਉਂਦਾ ਵਾ ਨਾ, ਉਹਨੂੰ ਬਿਠਾ ਕੇ ਤੇ ਪਿਆਰ ਨਾਲ ਸਮਝਾਵੀਂ ਵੀ ਏਦਾਂ ਨਹੀਂ ਕਰੀਦਾ, ਆਪਣੇ ਘਰ ਵਾਲੇ ਵੇਖ ਤੇਰਾ ਪੁੱਤ ਜਵਾਨ ਹੋਇਆ ਵਾ।
ਆਹ ਨੀ ਪਿਆਰ ਪਿਊਰ ਕਾਹਦਾ ਵਾ, ਪਿਆਰ ਨਾਲ ਸਮਝਾਈ ਆ।
ਹੈਂ,
ਇਹ ਉਹ ਕਿਹੜਾ ਨਿਆਣਾ ਵਾ ਜਿਹਨੂੰ ਪੁਚਕਾਰ ਕੇ ਤੇ ਇੱਧਰ ਨੂੰ ਤੇ ਇੱਧਰ ਨੂੰ ਲਾ ਲਾਂਗੇ, ਹੈ? ਉਹਨੂੰ ਹੁਣ ਸਮਝਾਉਣਾ ਪੈਣਾ ਚੰਗੀ ਤਰ੍ਹਾਂ, ਕੰਨ ਖੋਲਣੇ ਪੈਣੇ ਆ।
ਚੱਲ ਕੋਈ ਨਹੀਂ, ਤੁਸੀਂ ਬੈਠੋ ਜਰਾ, ਮੈਂ ਚਾਹ ਬਣਾ ਕੇ ਲਿਆਵਾਂ।
ਨੀ ਰਹਿਣ ਦੇ ਚਾਹ।
ਉਹ ਨਹੀਂ ਨਹੀਂ, ਬੈਠੋ ਤੁਸੀਂ।
ਮੇਰੀ ਗੱਲ ਸੁਣ, ਗੱਲ ਵਧਾਈ ਨਾ, ਤਰੀਕੇ ਨਾਲ ਗੱਲ ਕਰੀ ਜਾਂਗਾ।
ਆਹੇ ਗੁਰਜਿੰਦਰ, ਆ ਸੁਣ ਕੇ ਮੇਰੀਆਂ ਤੇ ਖੂਨ ਖੋਲ ਗਿਆ ਵਾ, ਹੈ? ਵੇਖ ਗੱਲਾਂ ਦੱਸਣ ਡਈ ਵੀ ਮੇਰੇ ਹੱਥੀ ਪੈਂਦਾ ਵਾ, ਮੈਨੂੰ ਮਾਰਦਾ ਵਾ। ਮੁੰਡਾ ਜਵਾਨ ਹੋਇਆ, ਦਾੜੀ ਆਈ ਆ ਮੂੰਹ ਤੇ, ਹੈ? ਕੀ ਸੋਚੂਗਾ ਅਗਲਾ ਬੱਚਾ?
ਪਤਾ ਗੱਲ ਕੀ ਆ, ਭਾਈ ਨੂੰ ਥੋੜੀ ਪੈਗ ਦੀ ਆਦਤ ਹੈਗੀ ਆ, ਉਹ ਪਿਆ ਦਿੰਦਾ ਨਾ ਲੋਕੀ ਵੇਂਦਾ ਤਮਾਸ਼ਾ, ਹੋਰ ਨਹੀਂ ਗੱਲ ਕੋਈ।
ਤਮਾਸ਼ਾ ਤੇ ਵੇਂਦੇ ਆ ਹੈ, ਤੇ ਪਰ ਨਿਆਣੇ ਤੇ ਕੀ ਅਸਰ ਹੋਣ ਡਿਆ ਵਾ ਹੈ? ਭੈਣ ਮੇਰੀ ਇੰਨੀ ਚੰਗੀ, ਇੰਨੀ ਭੋਲੀ ਆ, ਕਿਤੇ ਗੱਲ ਨਹੀਂ ਕਰਨ ਵਾਲੀ। ਜੋ ਆਈ ਹੈ ਘਰ ਦੇ ਨਾਲ ਹੀ ਸ਼ਹੀਦ ਹੋ ਚੱਲੀ ਆ ਹੈ। ਕਿਤੇ ਪੈਰ ਪੱਟ ਪੁੱਟ ਕੇ ਬਾਹਰ ਨਹੀਂ ਵੇਖਿਆ ਉਹਨੇ, ਕਿਤੇ ਵਾਧੂ ਰਿਸ਼ਤੇਦਾਰਾਂ ਨੂੰ ਨੀ ਮਿਲੀ ਗਿਲੀ, ਤੇ ਆਹ ਵਿਚਾਰੀ ਨੂੰ ਸਿਲਾ ਮਿਲਣ ਡਿਆ।
ਮੈਂ ਵੀ ਵੇਖਣ ਡਿਆ ਵਾਂ, ਇੰਨਾ ਕੁ ਮੂੰਹ ਹੋ ਗਿਆ ਵਿਚਾਰੀ ਦਾ ਹਨਾ।
ਆ ਵੇਖ ਕੀ ਹਾਲਤ ਹੋਈ ਵਿਚਾਰੀ ਦੀ, ਸੋਚ ਸੋਚ ਕੇ ਵਿਚਾਰੀ ਅੱਧੀ ਨਹੀਂ ਰਹਿ ਗਈ ਕਿਤੇ, ਤੇ ਗੱਲ ਨਹੀਂ ਮੇਰੇ ਨਾਲ ਕਰਦੀ ਕੋਈ ਵੀ। ਮੈਨੂੰ ਤਾਂ ਰੋਣ ਆਉਣ ਡਿਆ ਵੇਖ ਵੇਖ ਕੇ ਆਪਣੀ ਭੈਣ ਵੱਲ।
ਚੱਲ ਕੋਈ ਨਹੀਂ। ਆਹ।
ਇੰਨੀ ਚੰਗੀ ਮੇਰੀ ਭੈਣ, ਤੇ ਕੀ ਉਹਦੀ ਕਦਰ ਹੋਣ ਡਈ ਆ ਘਰ ਵਿੱਚ।
ਚੱਲ ਇੰਜ ਕਰ, ਉਹਦੇ ਨੂੰ ਕਹਿ ਆਪਣੇ ਪਾਪੇ ਨੂੰ ਲੱਭ ਕੇ ਲਿਆਵੇ, ਆਪਾਂ ਫਿਰ ਘਰ ਵੀ ਜਾਣਾ ਵਾ।
ਤੇ ਪਾਪਾ ਕਿਹੜਾ ਗਵਾਚਿਆ ਜਿਹੜਾ ਲੱਭਣਾ ਵਾ, ਇੱਥੇ ਕਿਤੇ ਬੈਠਾ ਹੋਣਾ ਕਿਸੇ ਦੇ ਲਾਗੇ ਕਿ।
ਕੀ ਪਤਾ ਉੱਥੇ ਗਿਆ ਵਾ ਨਾ ਘਰ ਹੀ ਫਿਰ।
ਆਹ ਚੱਲ ਕੋਈ ਨਹੀਂ, ਮੈਂ ਕਹਿ ਕੇ ਆਉਣੀ ਆ ਕਿ ਆਵਾਜ਼ ਮਾਰ ਕੇ ਲਿਆ ਜਿੱਥੇ ਵੀ ਹੈਗਾ।
ਆਹ, ਚੱਲ ਠੀਕ, ਕਹਿ ਉਹਨੂੰ।
ਉਹਦੇ ਪੁੱਤ ਤੂੰ ਨੀਵੀਂ ਪਾ ਕੇ ਬੈਠਾ ਵਾ ਹੈ, ਐਵੇਂ ਨੀ ਸੋਚੀਦਾ ਹੁੰਦਾ, ਨਿੱਕੀਆਂ ਨਿੱਕੀਆਂ ਗੱਲਾਂ ਦਿਲ ਤੇ ਨੀ ਲਾਈਦੀਆਂ ਹੁੰਦੀਆਂ, ਬੜਾ ਕੁਛ ਹੋ ਜਾਂਦਾ ਹੁੰਦਾ ਘਰਾਂ ਵਿੱਚ।
ਹਾਂਜੀ।
ਕੋਈ ਗੱਲ ਨਹੀਂ ਆ, ਐਦਾਂ ਕਰ ਤੂੰ ਨਾ ਜਾ ਆਪਣੇ ਪਾਪਾ ਨੂੰ ਆਵਾਜ਼ ਮਾਰ ਕੇ ਲਿਆ, ਕਿੱਥੇ ਆ?
ਚਲੋ ਕੋਈ ਗੱਲ ਨੀ। ਹਾਂਜੀ। ਪਾਪਾ ਨੂੰ ਕੀ ਆਵਾਜ਼ ਮਾਰਨੀ ਆ, ਇੱਥੇ ਕਿਤੇ ਲੰਮੇ ਪਏ ਹੋਣੇ ਆ।
ਹਾਂ ਦੱਸ, ਘਰੇ ਹੀ ਆ?
ਘਰੇ ਹੀ ਆ ਉਹ, ਅੰਦਰ ਲੰਮੇ ਪਏ ਹੋਣੇ ਆ, ਆਜੋ।
ਅੱਛਾ ਇੱਧਰ ਪਈ ਆ।
ਹਾਂਜੀ।
ਅੱਛਾ ਲੈ ਭਾਜੀ ਸੁੱਤੇ ਜੇ?
ਹਾਂ ਹਾਂ, ਆਜੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਦੋਂ ਦਾ ਜੀ?
ਲੈ ਅਸੀਂ ਤਾਂ ਆਣ ਕੇ ਚਾਹ ਪਾਣੀ ਪੀ ਲਿਆ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਾ।
ਉਹ ਮੈਂ ਤੇ ਨਾ ਬਾਹਰ ਉਹ ਕੱਖ ਜਿਹਾ ਝੋਨੇ ਚ ਕੱਢਣ ਵਾਲਾ ਥੋੜਾ ਜਿਹਾ, ਉਹ ਕੱਢ ਕੁੱਢ ਕੇ ਦਾਤੀ ਦਾ ਕੰਮ ਆ, ਤੈਨੂੰ ਪਤਾ ਬੰਦਾ ਥੱਕ ਜਾਂਦਾ ਵਾ।
ਅੱਛਾ। ਆਹੋ।
ਤੇ ਉਹ ਕਰਦਾ ਕਰਦਾ ਮੁੜ ਕੇ ਆਣ ਕੇ ਇੱਥੇ ਨਹਾ ਧੋ ਕੇ ਬੈਠਾ ਤੇ ਨੀਂਦ ਆ ਗਈ ਆ।
ਅੱਛਾ।
ਤੇ ਮੁੜ ਕੇ ਕੌਣ ਪਤਾ ਲੱਗਦਾ ਤੇ ਕੌਣ ਆਇਆ ਤੇ ਕੌਣ ਗਿਆ।
ਚਲੋ ਕੋਈ ਨਹੀਂ, ਨਹੀਂ ਪਤਾ ਲੱਗਾ ਹੋ ਤੁਹਾਨੂੰ ਫਿਰ।
ਹਾਂ, ਹੋਰ ਤੁਸੀਂ ਸੁਣਾਓ, ਪਰਿਵਾਰ ਦਾ ਕੀ ਹਾਲ ਜੀ?
ਬਸ ਵਧੀਆ ਪਰਿਵਾਰ।
ਬੱਚੇ ਠੀਕ ਠਾਕ ਆ?
ਹਾਂ ਬੱਚੇ ਤੇ ਬੜੇ ਵਧੀਆ, ਮੇਰੇ ਬੱਚੇ ਤੇ ਬੜੇ ਵਧੀਆ ਵਾ।
ਹਾਂ ਹਾਂ, ਠੀਕ ਆਪਣਾ ਵੀ ਠੀਕ ਆ, ਬੜਾ ਵਧੀਆ।
ਤੁਸੀਂ ਸੁਣਾਓ ਕਿ ਤੁਹਾਡੇ ਪਰਿਵਾਰ ਦਾ ਕਿੱਦਾਂ ਵਾ? ਮੈਨੂੰ ਤਾਂ ਨਹੀਂ ਕੋਈ ਠੀਕ ਲੱਗਾ। ਮੈਨੂੰ ਤੇ ਨਾ ਤੁਹਾਨੂੰ ਸੱਚ ਦੱਸਾਂ ਤੇ ਉਹਦੇ ਨੇ ਫੋਨ ਕਰਕੇ ਸੱਦਿਆ ਵਾ।
ਕਿਉਂ, ਕੀ ਕਹਿੰਦਾ ਸੀ?
ਮੈਨੂੰ ਉਹਨੇ ਕੀ ਕਹਿਣਾ ਸੀਗਾ, ਜੋ ਕੁਛ ਇਹ ਘਰ ਵਿੱਚ ਹੋਣ ਡਿਆ ਵਾ ਉਹ ਕੁਛ ਉਹਨੇ ਮੈਨੂੰ ਦੱਸਿਆ ਫੋਨ ਤੇ।
ਹੈਂ,
ਤੇ ਭਾਜੀ ਮੇਰੇ ਨਾ ਦਿਲ ਨੂੰ ਬੜੀ ਠੋਕਰ ਲੱਗੀ ਆ ਆ ਸਾਰੀਆਂ ਗੱਲਾਂ ਸੁਣ ਕੇ, ਵੀ ਦੱਸ ਤੁਸੀਂ ਇਦਾਂ ਦੇ ਹੈ ਤੇ ਨਹੀਂ, ਆਹ ਗੱਲਾਂ ਜਿਹੜੀਆਂ ਹੁਣ ਸ਼ੁਰੂ ਹੋਈਆਂ ਵਾ ਇਹ ਕਿਉਂ ਹੋਈਆਂ ਵਾ? ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਤੁਸੀਂ ਵੀ ਇਹੋ ਜਿਹੀਆਂ ਗੱਲਾਂ ਕਰ ਲੈਂਦੇ ਜੇ। ਹੈਂ, ਤੁਹਾਨੂੰ ਪਤਾ ਕਿ ਮੇਰੀ ਭੈਣ ਜਿਹੜੀ ਆ ਉਹ ਇਹ ਘਰ ਨਾ ਮਰ ਗਈ ਆ ਜੋ ਆਈ ਆ। ਹੈਂ, ਇੰਨੇ ਸਾਲ ਹੋ ਗਏ ਉਹਦਾ ਵਿਆਹ ਹੋਏ ਨੂੰ, ਮੁੰਡਾ ਉਹਦਾ ਜਵਾਨ ਹੋ ਗਿਆ ਵਾ, ਹੁਣ ਸਭ ਕੁਝ ਉਹ ਆਪਣੀ ਅੱਖੀਂ ਵੇਂਦਾ ਵਾ। ਉਹਨੇ ਹੁਣ ਮੈਨੂੰ ਫੋਨ ਕਰਕੇ ਦੱਸਿਆ, ਭੈਣ ਮੇਰੇ ਨੇ ਦੰਦ ਦੰਦ ਨਹੀਂ ਚੁੱਕਿਆ ਜੋ ਇਹ ਘਰ ਚ ਆਈ ਆ।
ਮੈਂ ਨਾ ਪ੍ਰਭ ਗੱਲ ਇੱਕ ਵਾ, ਤੂੰ ਗੱਲ ਕਰਨ ਕਿਹੜੀ ਨਹੀਂ, ਮੇਰੇ ਤਾਂ ਅਜੇ ਤੱਕ ਦਿਮਾਗ 'ਚ ਨਹੀਂ ਆਈ।
ਲੈ ਦੱਸ, ਤੁਹਾਡੇ ਦਿਮਾਗ 'ਚ ਕਿਉਂ ਨਹੀਂ ਆਉਂਦੀ? ਜਿਹੜੇ ਤੁਸੀਂ ਲੋਕਾਂ ਦੇ ਚੁੱਕਣਾ ਵਿੱਚ ਆਉਂਦੇ ਜੇ, ਆਣ ਕੇ ਉਹਦੇ ਗਲ ਪੈਂਦੇ ਜੇ, ਉਹਦੇ ਹੱਥੀਂ ਪੈਂਦੇ ਜੇ। ਮੈਂ ਉਹ ਗੱਲ ਕਰਨ ਡਈ ਆ ਕਿ ਤੁਹਾਨੂੰ ਉਹਦੀ ਚੰਗਿਆਈ ਕਦੀ ਨਜ਼ਰ ਨਹੀਂ ਆਈ। ਹੈ, ਐਡਾ ਸੋਹਣਾ ਘਰ ਜਿਹੜਾ ਵਾ ਲਿਸ਼ ਲਿਸ਼ ਕਰਨ ਡਿਆ ਵਾ ਕਿਤੇ, ਹਰੇਕ ਚੀਜ਼ ਉਹਨੇ ਘਰ ਦੀ ਬਣਾਈ ਆ, ਤੇ ਕਿਹਦੇ ਸਿਰ ਤੇ? ਹੈ, ਜੇ ਤੁਸੀਂ ਕਮਾਈ ਕਰਦੇ ਜੇ ਤਾਂ ਉਹਨੇ ਤੀਲਾ ਤੀਲਾ ਜੋੜ ਕੇ ਸਭ ਕੁਝ ਕੀਤਾ ਵਾ। ਆਂਦੇ ਆ ਕਿ ਬੁੱਢੀ ਸੂਈ ਨਾਲ ਘਰ ਜਿਹੜਾ ਬਣਾ ਲੈਂਦੀ ਆ ਤੇ ਸੂਈ ਨਾਲ ਹੀ ਢਾਹ ਲੈਂਦੀ ਆ, ਤੇ ਤੁਸੀਂ ਉਹਨੂੰ ਕਹਿੰਦੇ ਜੇ ਵੀ ਉਹ ਪੇਕੇ ਢੋਈ ਗਈ ਸਭ ਕੁਝ। ਜੇ ਉਹ ਪੇਕੇ ਢੋਂਦੀ ਤੇ ਆਹ ਸਭ ਕੁਝ ਕਿੱਦਾਂ ਬਣਾਉਂਦੀ ਹੈ? ਤੇ ਨਾਲੇ ਪੇਕੇ ਕਿਹੜੇ ਮਾੜੇ ਲਿੱਸੇ ਆ ਵੀ ਜਿਹੜਾ ਝੋਲੀਆਂ ਨਾਲ ਘਰ ਭਰ ਜਾਣਾ ਸੀ ਉੱਥੇ? ਉੱਥੇ ਤੇ ਬੋਰਿਆਂ ਨਾਲ ਸੌਦਾ ਆਇਆ ਤੇ ਫਿਰ ਕਿਤੇ ਪੂਰੀ ਪੈਂਦੀ ਆ ਜਿੰਨੀ ਉੱਥੇ ਆਵਾਜਾਈ ਆ।
ਉਹ ਗੱਲ ਤੇ ਤੇਰੀ ਸਹੀ ਆ, ਦੱਸਾਂ ਗੱਲ ਕੀ ਹੋਈ ਸੀ?
ਪਤਾ ਨਹੀਂ ਮੇਰੇ ਦਿਮਾਗ 'ਚ ਵੀ ਕਿਸ ਤਰ੍ਹਾਂ।
ਵੇਖੋ ਭਾਜੀ, ਤੁਸੀਂ ਸਿਆਣੇ ਜੇ ਤੇ ਮੈਂ ਤੁਹਾਡੇ ਤੋਂ ਨਿੱਕੀ ਆ ਤੇ ਮੈਂ ਤੁਹਾਨੂੰ ਮੱਤ ਦਿੰਦੀ ਚੰਗੀ ਨਹੀਂ ਲੱਗਦੀ, ਪਰ ਇੱਕ ਗੱਲ ਕਵਾਂ ਵੀ ਜੇ ਉਹ ਐਡੀ ਅਕਲ ਦੀ ਅੰਨੀ ਹੁੰਦੀ ਨਾ ਤਾਂ ਤੁਹਾਡਾ ਘਰ ਐਦਾਂ ਦਾ ਨਾ ਹੁੰਦਾ। ਤੁਹਾਨੂੰ ਇੱਕ ਵਾਰ ਪਤਾ ਲੱਗ ਜਾਂਦਾ ਕਿ ਬੁੱਢੀਆਂ ਨੇ ਪੇਕੇ ਢੋਂਦੀਆਂ ਵਾ ਨਾ, ਉਹ ਘਰਾਂ ਦੇ ਕੀ ਹਾਲਤ ਹੁੰਦੀ ਆ। ਦੂਜੀ ਗੱਲ ਇਹ ਵੀ ਜੇ ਉਹਨੂੰ ਕੁਝ ਹੋ ਗਿਆ ਨਾ, ਜਿਹੜੀ ਉਹਦੀ ਹਾਲਤ ਵਾ, ਇੰਨਾ ਕੁ ਜਿੰਨਾ ਉਹਦਾ ਮੂੰਹ ਹੋਇਆ ਵਾ, ਵੇਖ ਕੇ ਨਾ ਮੇਰੇ ਦਿਲ ਨੂੰ ਘਬਰਾ ਪੈਣ ਡਏ ਆ। ਕੀ ਸੀ ਮੇਰੀ ਭੈਣ ਤੇ ਕੀ ਬਣਾਤੀ ਆ ਤੁਸੀਂ ਗੱਲਾਂ ਕਰ ਕਰਕੇ, ਕੁੱਟਮਾਰ ਕਰ ਕਰਕੇ। ਐਦਾਂ ਦੀ ਹੋ ਜਿੰਦਰ ਹੁਣ ਹੋ ਗਈ ਆ। ਤੇ ਜੇ ਉਹਨੂੰ ਕੁਝ ਹੋ ਗਿਆ ਨਾ ਤਾਂ ਤੁਹਾਡੇ ਘਰ ਤੁਹਾਡੇ ਸ਼ਰੀਕਾਂ ਨੇ, ਗਵਾਂਢੀਆਂ ਨੇ ਇੱਕ ਕੌਲੀ ਵੀ ਨਹੀਂ ਛੱਡਣੀ, ਕਿਤੇ ਚਮਚਾ ਨਹੀਂ ਛੱਡਣਾ, ਕੌਲੀ ਤੇ ਬੜੀ ਦੂਰ ਦੀ ਗੱਲ ਵਾ। ਕਦੀ ਸੋਚਿਆ ਦਿਮਾਗ ਤੋਂ ਤੁਸੀਂ? ਇਹ ਸਾਰਾ ਘਰ ਜਨਾਨੀ ਦੇ ਸਿਰ ਤੇ ਹੁੰਦਾ ਵਾ, ਬੰਦਿਆਂ ਨੂੰ ਕੌਣ ਪੁੱਛਦਾ ਵਾ?
ਮੈਂ ਤੇ ਪ੍ਰਭ ਕਦੀ ਆਹ ਗੱਲ ਸੋਚੀ ਨਹੀਂ ਸੀ ਤੇ।
ਤੁਸੀਂ ਨੇ ਸੋਚੀ, ਤੁਹਾਡਾ ਆਂਢ ਗੁਆਂਢ ਤਾਂ ਸੋਚਦਾ ਵਾ ਨਾ, ਉਹਨਾਂ ਨੂੰ ਦੰਦਲਾਂ ਪੈਂਦੀਆਂ ਵੇਖ ਵੇਖ ਕੇ, ਇਹ ਕਿਉਂ ਹੱਸਦੇ ਵਸਦੇ ਆਪਣੇ ਘਰ ਵਿੱਚ, ਤੇ ਤੁਸੀਂ ਸਮਝੇ ਨਹੀਂ ਉਹਨਾਂ ਦੀ ਗੱਲ ਨੂੰ।
ਮੈਂ ਵੀ ਆਂਦਾ ਸੀ, ਅੱਗੋਂ ਪਿੱਛੋਂ ਨਹੀਂ ਆਵਾਜ਼ ਮਾਰਦੇ ਹੁੰਦੇ ਮੈਨੂੰ। ਜਦੋਂ ਕਿਤੇ ਮੇਰਾ ਪੈਗ ਲੱਗਾ ਹੋਣਾ ਨਾ, ਤੇ ਇੰਨਾ ਵੀ ਪਿਆਰ ਦੇਣੀ ਮੈਨੂੰ ਹੋਰ।
ਉਹ ਤੇ ਗੱਲ ਵਾ।
ਹੈਂ?
ਹਾਂ।
ਤੇ ਕਹਿਣਾ ਇਹ ਤੇਰੀ ਘਰ ਦੀ ਆਊਂਗਾ ਤੇ ਤੇਰੀ ਘਰ ਦੀ ਫਲਾਣ ਕਰਦੀ, ਉਹ ਉੱਥੋਂ ਮੁੰਡਾ ਆਉਂਦਾ ਲੈ ਜਾਂਦਾ ਤੇਰੇ ਉਹ ਸਾਰਾ ਕੁਝ ਸਮਾਨ ਇੱਥੋਂ।
ਚਲੋ ਠੀਕ ਵਾ, ਤੁਸੀਂ ਤਾਂ ਸੁਣ ਲਈਆਂ ਨਾ ਘਰ ਦੇ ਦੀਆਂ ਸਾਰੀਆਂ ਗੱਲਾਂ, ਝੋਲੀ ਚ ਪਵਾ ਕੇ ਘਰ ਆ ਜਾਂਦੇ ਰਹੇ ਤੇ ਉਹਦੇ ਅੱਗੇ ਗੱਲ ਪੈ ਜਾਣਾ। ਤੁਸੀਂ ਉਹਦੀ ਘਰ ਦੀ ਨੂੰ ਕੋਈ ਗੱਲ ਕਰਕੇ ਦੱਸਿਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਲੋਕੀ ਸੁਣਦੇ ਆ ਆਪਣੇ ਘਰ ਦੀਆਂ ਗੱਲਾਂ।
ਗੱਲ ਤੇਰੀ ਹੈਗੀ ਪ੍ਰਭ ਠੀਕ ਆ।
ਹਾਂ।
ਪਰ ਗੱਲ ਇੱਕ ਹੋਰ ਵੀ ਹੈਗੀ, ਜਿਹੋ ਜਿਹਾ ਸਮਾਂ ਵਾ ਨਾ ਅੱਜ ਕੱਲ੍ਹ, ਕਿਸੇ ਨੂੰ ਵੇਖ ਕੇ ਕੋਈ ਖੁਸ਼ ਨਹੀਂਗਾ।
ਨਹੀਂ ਖੁਸ਼ ਹੈਗਾ, ਤੇ ਮੈਂ ਤੁਹਾਨੂੰ ਬਾਰ-ਬਾਰ ਹੱਥ ਜੋੜਦੀ ਆ ਵੀ ਆਪਣਾ ਘਰ ਬਚਾ ਲਓ। ਮੇਰੀ ਭੈਣ ਏਦਾਂ ਦੀ ਨਹੀਂ ਆ ਜਿੱਦਾਂ ਦੀ ਤੁਸੀਂ ਉਹਦੀ ਛਵੀ ਬਣਾ ਲਈ ਆ।
ਹੈ ਤੇ ਮੇਰਾ ਭਰਾ ਏ, ਤੇ ਮੈਨੂੰ ਕੀ ਪਤਾ ਮੇਰੇ ਭਰਾ ਤੇ ਭਰਜਾਈ ਦੀ ਏਡੀ ਨੀਤ ਮਾੜੀ ਆ।
ਆਪਣੇ ਹੀ ਜਖਣਾ ਵੱਢਦੇ ਹੁੰਦੇ ਆ।
ਹੈਂ?
ਬਾਹਰੋਂ ਨਹੀਂ ਆਉਂਦਾ ਕੋਈ, ਬਾਹਰੋਂ ਕਿਸੇ ਨੇ ਕੀ ਲੈਣਾ ਵਾ? ਇਹ ਆਪਣੇ ਕੋਲ ਬਰਦਾਸ਼ਤ ਨਹੀਂ ਹੁੰਦਾ ਹੁੰਦਾ ਇਹੋ ਜਿਹੀਆਂ ਗੱਲਾਂ ਕਿ ਤੁਸੀਂ ਹੱਸਣ ਵਸਣ ਡਏ, ਸਭ ਕੁਝ ਤੁਹਾਡੇ ਘਰ ਦਾ ਬਣ ਡਿਆ ਵਾ, ਇੰਨਾ ਵਧੀਆ ਕਿਉਂ ਹੋਣ ਡਏ ਆ?
ਬਾਕੀ ਪ੍ਰਭ ਤੂੰ ਹੀ ਏਡੀ ਆਣ ਕੇ ਅਕਲ ਵਾਲੀ ਗੱਲ ਕੀਤੀ ਆ, ਨਹੀਂ ਤੇ ਸਾਰੇ ਮੈਨੂੰ ਕਹਿੰਦੇ ਸੀ ਇਸ ਤਰ੍ਹਾਂ ਤੇ ਫਲਾਣ ਤੇ ਉਹ ਜੇ ਆ।
ਜੇ ਮੈਨੂੰ ਪਤਾ ਹੁੰਦਾ ਨਾ ਵੀ ਇੱਥੋਂ ਤੱਕ ਕੰਮ ਵਿਗੜਨ ਡਿਆ, ਮੈਂ ਤੇ ਵਿਗੜਨ ਨਹੀਂ ਦੇਣਾ, ਮੈਂ ਤਾਂ ਪਹਿਲਾਂ ਹੀ ਆ ਜਾਣਾ ਸੀਗਾ। ਮੈਂ ਬੇਸ਼ੱਕ ਤੁਹਾਡੇ ਤੋਂ ਨਿੱਕੀ ਆ, ਪਰ ਮੈਂ ਹੈ ਤੁਹਾਡੀ ਭੈਣਾਂ ਵਰਗੀ ਆ। ਤੇ ਮੈਂ ਨਹੀਂ ਕਦੀ ਦੂਜੀ ਗੱਲ ਸਮਝੀ, ਨਾ ਮੈਂ ਤੁਹਾਨੂੰ ਕਦੀ ਆਪਣਾ ਜੀਜਾ ਸਮਝਿਆ ਵਾ, ਮੈਂ ਤਾਂ ਵੱਡਾ ਭਰਾ ਹੀ ਸਮਝਣੀ ਆ। ਤੇ ਉਹੀ ਹੱਕ ਦੇ ਨਾਤੇ ਮੈਂ ਤੁਹਾਡੇ ਨਾਲ ਗੱਲ ਕਰਨ ਡਈ ਆ, ਭਾਵੇਂ ਤੁਸੀਂ ਗੁੱਸਾ ਹੀ ਕਰੋ।
ਮੈਂ ਅੱਗੇ ਹੀ ਕੀ ਸੋਚਦਾ ਸੀ ਵੀ ਇਹ ਆਵਾਜ਼ ਮਾਰਦੇ ਆ, ਇੰਨਾ ਭੜਕਾਉਂਦੇ ਸੀ ਮੈਨੂੰ, ਇੰਨਾ ਭੜਕਾਉਂਦੇ ਸੀ, ਪਰ ਮੈਂ ਵੀ ਮੰਦਬੁੱਧੀ ਉਹੋ ਜਿਹਾ, ਇਹਨਾਂ ਦੇ ਮਗਰ ਲੱਗ ਜਾਂਦਾ ਸੀ, ਜਿਹੜਾ ਆਣ ਕੇ ਆਉਂਦੇ ਘਰ ਰੌਲੀ ਪਾਉਣ ਲੱਗ ਪੈਂਦਾ ਸੀ।
ਚਲੋ।
ਗੱਲ ਕੋਈ ਨਹੀਂ, ਮੇਰੀ ਪ੍ਰਭ ਹੁੰਦੀ ਸੀ ਪੀਤੀ, ਜਿਸ ਤਰ੍ਹਾਂ ਕਿਸੇ ਨੇ ਅੱਗ ਲਾ ਦੇਣੀ, ਉਸ ਤਰ੍ਹਾਂ ਹੀ ਆਣ ਕੇ ਕੰਮ ਮਚਾ ਦੇਣਾ।
ਮੱਚ ਜਾਣਾ ਉਦਾਂ ਹੀ।
ਹੈਂ?
ਹਾਂ, ਚਲੋ ਕੋਈ ਨਹੀਂ ਆ, ਅਜੇ ਵੀ ਡੁੱਲੇ ਬੇਰਾਂ ਦਾ।
ਮੈਂ ਇੱਕ ਗੱਲ ਹੋਰ ਵੇਖੀ, ਉਹ ਜਦੋਂ ਅਸੀਂ ਲੜਦੇ ਹੁੰਦੇ ਸੀ ਨਾ ਇੱਥੇ, ਇਹ ਕੰਧ ਤੇ ਖਲੋ ਕੇ ਤਮਾਸ਼ਾ ਵੇਂਹਦੇ ਸਾਰਾ।
ਤੇ ਭਾਜੀ ਇਸੇ ਕੰਮ ਨੂੰ ਤੁਹਾਡੇ ਆਹੋ, ਤੇ ਤੁਹਾਨੂੰ ਫੇਰ ਸਮਝ ਨਾ ਲੱਗੀ, ਐਡੀ ਮੱਤ ਤੇ ਪਰਦਾ ਪੈ ਗਿਆ।
ਏਦਾਂ ਤਾੜੀਆਂ ਮਾਰਦੇ ਮੁੜ ਕੇ। ਮੈਨੂੰ ਕੀ ਪਤਾ ਏਡਾ ਵੱਡਾ ਚਾਂਸ ਬਣ ਜਾਣਾ।
ਤੇ ਮੈਂ ਤਾਂ ਹੁਣ ਕਹਿੰਦੀ ਵੀ ਆਪਣਾ ਘਰ ਬਚਾ ਲਓ ਤੁਸੀਂ। ਉਹ ਮੇਰੀ ਭੈਣ ਦੀ ਜਿਹੜੀ ਹਾਲਤ ਵਾ ਨਾ, ਉਹ ਬਹੁਤ ਮਾੜੀ ਆ। ਤੇ ਤੁਸੀਂ ਜਾ ਕੇ ਤੇ ਉਹਨੂੰ ਸਾਂਭੋ, ਆਪਣਾ ਟੱਬਰ ਸਾਂਭੋ, ਆਪਣਾ ਮੁੰਡਾ ਸਾਂਭੋ। ਉਹ ਵਿਚਾਰਾ ਕੁਰਸੀ ਤੇ ਬੈਠਾ ਸੀ ਸਿਰ ਸੁੱਟ ਕੇ ਸੋਚਦਾ ਰਹਿੰਦਾ ਕਿਤੇ ਰੋ ਰੋ ਕੇ ਇਹਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ ਆ।
ਹੁਣ ਹੈ ਕਿੱਥੇ ਆ?
ਇੱਥੇ ਰਸੋਈ 'ਚ ਹੋਣੀ ਵਿਚਾਰੀ, ਕਿਤੇ ਹੋਰ ਨਾ ਕਿੱਥੇ ਹੋਣਾ।
ਚੱਲ ਆ ਮੇਰੇ ਨਾਲ ਆ ਤੂੰ, ਆ ਜਾ।
ਜੀਵਨ, ਜੋ ਵੀ ਕੋਈ ਪਿੱਛੇ ਹੋ ਗਿਆ ਨਾ, ਤੇ ਮੈਨੂੰ ਆਪਣਾ ਸਮਝ ਕੇ ਮਾਫ ਕਰ ਦੇ।
ਹਾਏ ਹਾਏ, ਤੁਸੀਂ ਮਾਫੀ ਕਿਉਂ ਮੰਗਣ ਡੇ ਜੀ ਮੇਰੇ ਕੋਲ? ਐਡੀ ਕਿਹੜੀ ਗੱਲ ਹੋ ਗਈ ਜਿਹੜੀ ਮਾਫੀ ਮੰਗਣ ਡੇ ਜੇ?
ਪਤਾ ਨਹੀਂ ਦੱਸਾਂ ਗੱਲ ਕੀ ਆ, ਚੰਗਾ ਭੈਣ ਭਰਾ ਹੋਵੇ ਨਾ, ਉਹੀ ਮੱਤ ਦਿੰਦਾ ਆਣ ਕੇ, ਨਹੀਂ ਤੇ ਲੋਕੀ 20 ਬਖਾਂਤ ਪਾਉਂਦੇ ਲੋਕਾਂ ਦੇ ਘਰਾਂ 'ਚ। ਇਹ ਮੇਰੀ ਸਾਲੀ ਨਹੀਂ ਕਿ ਮੇਰੀਆਂ ਭੈਣਾਂ ਵਰਗੀ ਆ, ਜਿਹਨੇ ਮੈਨੂੰ ਅੱਜ ਏਡੀ ਵੱਡੀ ਗੱਲ ਦੱਸੀ ਆ। ਕਹਿੰਦੀ ਵੀਰ ਆਪਣਾ ਘਰ ਬਚਾ ਲਾ।
ਮੈਂ ਤਾਂ ਡਰਦੀ ਇਹਨੂੰ ਨਹੀਂ ਦੱਸਦੀ ਵੀ ਭੈਣ ਭਰਾ ਨੂੰ ਦੁੱਖ ਬੜਾ ਹੁੰਦਾ ਮੁੜ ਕੇ ਹੈਂ।
ਤੇ ਜੇ ਭੈਣ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਤੇ ਇੱਥੋਂ ਤੱਕ ਗੱਲ ਪਹੁੰਚਣੀ ਨਹੀਂ ਸੀਗੀ। ਹੁਣ ਵੀ ਮੁੰਡੇ ਨੇ ਮੈਨੂੰ ਦੱਸਤਾ ਤੇ ਚੱਲ ਤੁਹਾਡਾ ਘਰ ਬਚ ਗਿਆ ਵਾ, ਭਾਜੀ ਨੂੰ ਸਮਝ ਆ ਗਈ ਆ। ਚਲੋ ਮਾਲਕ ਦਾ ਸ਼ੁਕਰ ਆ ਵੀ ਛੇਤੀ ਗੱਲ ਪੱਲੇ ਪੈ ਗਈ ਆ, ਹੈ ਨਹੀਂ ਤੇ ਘਰ ਉੱਜੜਦੇ ਮੈਂ ਬੜੇ ਵੇਖੇ ਆ।
ਪਰ ਇਸ ਤਰ੍ਹਾਂ ਗੱਲ ਹੈਗੀ ਆ, ਪਰ ਤੈਨੂੰ ਦੱਸਾਂਗੇ ਜੀਵਨ ਇੱਕ ਗੱਲ, ਅੱਜ ਤੋਂ ਬਾਅਦ ਮੈਂ ਗਵਾਂ ਸ਼ਰੀਕਾਂ ਦੇ ਘਰ ਨਹੀਂ ਜਾਇਆ ਕਰਨਾ। ਉੱਥੇ ਹੀ ਮੈਨੂੰ ਸ਼ਰਾਬ ਪਿਆਲਦੇ ਸੀ, ਉੱਥੇ ਹੀ ਮੇਰੇ ਕੰਨਾਂ 'ਚ ਚੜਾਉਂਦੇ ਸੀ ਸਾਰੀਆਂ ਗੱਲਾਂ, ਤੇ ਜਾ ਕੇ ਵੀ ਘਰ ਜਾ ਕੇ ਕਪੱਤ ਕਰ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਉਹੀ ਸਾਰਾ ਕੁਝ ਕਰਾਉਣ ਡਈ ਆ, ਪਰ ਜਦੋਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਸੀ ਨਾ, ਤੁਸੀਂ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੇ ਸੀ।
ਉਹ ਜਿਹੜੀ ਮੇਰੀ ਭਰਜਾਈ ਆ ਨਾ, ਉਹ ਕੇਸਟ ਵੱਲਦੀ ਮੇਰੇ ਦਿਮਾਗ ਦੇ ਵਿੱਚ, ਇਸ ਤਰ੍ਹਾਂ ਹੁੰਦਾ ਉਹ ਹੁੰਦਾ, ਤੇਰੇ ਮਗਰੋਂ ਬੰਬੀ ਤੇ ਚੱਲ ਜਾਂਦਾ, ਤੂੰ ਸ਼ਹਿਰ ਨੂੰ ਚੱਲ ਜਾਂਦਾ, ਇਸ ਤਰ੍ਹਾਂ ਹੁੰਦਾ ਉਹ ਹੁੰਦਾ, ਫਲਾਣਾ ਹੁੰਦਾ, ਢਿੰਗੜਾ ਹੁੰਦਾ।
ਪਰ ਨਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਉਹਨੂੰ ਕੀ ਮਿਲਦਾ ਵਾ ਆਹ ਸਭ ਕਰਕੇ?
ਲੈ ਦੱਸ, ਹੱਦ ਹੋ ਗਈ ਆ। ਉਹਨੂੰ ਕੀ ਮਿਲਣਾ ਵਾ? ਉਹ ਵੇਖਦੀ ਸੀ ਵੀ ਤੁਸੀਂ ਹੱਸਦੇ ਵਸਦੇ ਜੇ ਇੱਥੇ, ਉਹ ਤੈਨੂੰ ਤੇ ਜਾਣਨਾ ਚਾਹੁੰਦੀ ਸੀਗੀ ਇਹ ਘਰ 'ਚ ਜਾੜ ਪੈ ਜੇ ਤੇ ਜੋ ਕੁਛ ਹੈਗਾ ਮੈਂ ਚੁੱਕ ਕੇ ਲੈ ਜਾ ਇੱਥੋਂ। ਤੇ ਜਨਾਨੀ ਦੇ ਸਿਰ ਤੇ ਘਰ ਵਾ, ਇਹ ਕੌਣ ਨਹੀਂ ਜਾਣਦਾ? ਬੰਦਾ ਤਾਂ ਕਮਾਈ ਕਰਕੇ ਲਿਆਉਂਦਾ ਵਾ, ਸਾਂਭਣਾ ਤੇ ਜਨਾਨੀ ਨੇ ਆ, ਤੇ ਜੇ ਜਨਾਨੀ ਘਰੋਂ ਨਿਕਲ ਗਈ ਤਾਂ ਮਗਰ ਕੀ ਬਚਿਆ?
ਬਾਕੀ ਪ੍ਰਭ ਤੂੰ ਨਾ ਅੱਜ ਆਉਂਦੀ ਤੇ ਵਾਕਿਆ ਸਾਡੇ ਘਰ ਦਾ ਨਿਸ਼ਟ ਪੁੱਟਿਆ ਜਾਣਾ।
ਉਹ ਭਾਜੀ, ਮੈਂ ਤਾਂ ਮਾਲਕ ਦਾ ਉਹ ਸ਼ੁਕਰ ਕਰਨ ਡਈ ਆ ਵੀ ਚਲੋ ਤੁਹਾਡੇ ਖਾਨੇ ਗੱਲ ਪੈ ਗਈ ਆ, ਇੰਨੀ ਬੜੀ ਵੱਡੀ ਗੱਲ ਆ। ਤੁਸੀਂ ਆਪਣੇ ਘਰ ਵਿੱਚ ਹੁਣ ਸਾਂਭੋ, ਦੋਵੇਂ ਜੀ ਰਲ ਕੇ ਰਹੋ, ਆਪਣਾ ਬੱਚਾ ਸਾਂਭੋ ਜਿਹੜਾ ਵਿਚਾਰਾ ਮਾਸਾ ਕੁ ਮੂੰਹ ਲੈ ਕੇ ਤੁਰਿਆ ਫਿਰਦਾ ਵਾ।
ਰੱਬ ਮੈਨੂੰ ਦਿਨੇ ਨਹੀਂ ਆਵਾਜ਼ ਮਾਰਦੇ, ਸ਼ਾਮਾਂ ਨੂੰ ਜਦੋਂ ਮੈਂ ਇੱਧਰ ਬੰਬੀ ਤੋਂ ਆਉਣੇ ਪਰ ਉਧਰ ਆਉਣਾ ਨਾ ਪਰਲੇ ਪਾਸੇ ਲਾਲਪੁਰ ਵੱਲੋਂ, ਉਦੋਂ ਮੈਨੂੰ ਆਵਾਜ਼ ਮਾਰਦੇ ਤੇ ਬੂਹੇ ਚ ਆਉਂਦੇ ਨੂੰ ਖਲੋਤੇ ਹੁੰਦੇ ਰਹੇ ਤੇ ਪਹਿਰਾ ਦਿੰਦੇ ਹੁੰਦੇ ਵੀ ਕਦੋਂ ਲੰਘਣਾ ਤੇ ਕਦੋਂ ਆਵਾਜ਼ ਮਾਰਨੀ ਆ।
ਹਾਂ, ਉਹ ਵੀ ਨਾ ਪਤਾ ਨਹੀਂ ਪਟਾ ਚੜ੍ਹਨ ਡਿਆ ਵਾ।
ਚੱਲ ਕੋਈ ਨਹੀਂ, ਹੁਣ ਤੁਹਾਨੂੰ ਪਤਾ ਲੱਗ ਗਿਆ ਵਾ ਨਾ ਕਿ ਤੁਸੀਂ ਗਲਤ ਕਰਦੇ ਰਹੇ ਜੇ।
ਹਾਂ,
ਪਰ ਇੱਕ ਗੱਲ ਸੁਣ, ਤੂੰ ਮੈਨੂੰ ਮਾਫ ਕਰਤਾ ਨਾ?
ਉਹ ਤੁਸੀਂ ਛੱਡੋ ਹਾਂ, ਮਾਫੀ ਨਾ ਮੰਗੋ ਮੇਰੇ ਕੋਲ।
ਹੈਂ?
ਤੁਸੀਂ ਨਾ ਚਲੋ ਅੰਦਰ ਏਸੀ ਵਿੱਚ ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਵਾਂ।
ਚੱਲ ਭਾਈਆ ਬਈਏ ਜਾ ਕੇ ਅੰਦਰ, ਅੱਗੇ ਤਾਂ ਤੇਰਾ ਪਾਣੀ ਨਹੀਂ ਲੰਘਿਆ ਮੇਰੇ ਗਲ ਚੋਂ, ਤੇ ਚੱਲ ਹੁਣ ਚਾਹ ਪੀਣ ਦਾ ਸਵਾਦ ਆਊਗਾ।
ਚਲਾ ਆ ਜਾਓ, ਆ ਜਾਓ।
ਚੱਲ ਭੈਣ, ਭਲਾ ਹੋਵੇ ਤੇ।
ਚੱਲ ਭੈਣ, ਹੁਣ ਤੂੰ ਠੀਕ ਵਾ ਨਾ?
ਨਹੀਂ ਨਹੀਂ, ਹੁਣ ਮੈਂ ਠੀਕ ਵਾਂ। ਹੁਣ ਵੇਖੀ ਮੈਂ ਬੜੀ ਵਧੀਆ ਹੋ ਜਾਣਾ ਵਾ।
ਦਵਾਈ ਦੀ ਲੋੜ ਤੇ ਨਹੀਂ? ਆਹੋ, ਹੁਣ ਤਾਂ ਹੋ ਹੀ ਜਾਣਾ ਕਿ ਚੱਲ ਕੋਈ ਗੱਲ ਨਹੀਂ ਆ, ਵਾਧੇ ਘਾਟੇ ਹੋ ਹੀ ਜਾਂਦੇ ਘਰਾਂ ਵਿੱਚ। ਹੈ ਏਦਾਂ ਕਰ, ਹਾਂ ਹੁਣ ਤੂੰ ਚਾਹ ਬਣਾ ਵਧੀਆ ਜੀ।
ਚੱਲ ਹਾਂ, ਮੈਂ ਚਾਹ ਬਣਾਉਣ ਦੀ, ਤੂੰ ਗਰਮੀ 'ਚ ਨਾ ਖਲੋ, ਚੱਲ ਤੂੰ ਏਸੀ ਵਿੱਚ।
ਹਾਂ ਬਸ ਫਿਰ ਅਸੀਂ ਵੀ ਚੱਲੀਏ, ਲੇਟ ਹੋ ਗਿਆ ਬੜਾ। ਹਾਂ ਚੱਲ ਹੁਣ ਤਾਂ ਸਵਾਦ ਆਊ ਚਾਹ ਪੀਣ ਦਾ।
ਆਹੋ ਆਹੋ, ਚਲੋ ਚਲੋ ਤੁਸੀਂ। ਸ਼ੁਕਰ ਆ ਮਾਲਕਾ, ਕਿਤੇ ਮੇਰੇ ਬੰਦੇ ਦੇ ਮਨ 'ਚ ਮਿਹਰ ਪਈ। ਪ੍ਰਭ ਨੂੰ ਕਿਤੇ ਮੈਂ ਪਹਿਲਾਂ ਹੀ ਦੱਸ ਦਿੰਦੀ ਨਾ, ਇਹੋ ਆਣ ਕੇ ਸਮਝਾਉਂਦੀ ਤੇ ਹੋ ਸਕਦਾ ਪਹਿਲਾਂ ਹੀ ਕਿਤੇ ਸੁਧਰ ਜਾਂਦਾ, ਪਰ ਮੇਰੇ ਕਰਮਾਂ 'ਚ ਇੰਨਾ ਸਭ ਕੁਝ ਹੋਣਾ ਲਿਖਿਆ ਹੋਣਾ ਵਾ ਨਾ, ਤਾਂ ਹੀ ਨਹੀਂ ਮੇਰੀ ਮੱਤ ਨੇ ਵੀ ਕੰਮ ਕੀਤਾ। ਚੱਲ ਕੋਈ ਨਹੀਂ ਮਨਾ, ਦੇਰ ਆਏ ਦਰੁਸਤ ਆਏ। ਚਾਹ ਬਣਾਵਾਂ ਹੁਣ ਦਵਾ ਦਵ।